ਤਸਵੀਰਾਂ ਦੇ ਵਿੱਚ ਤੁਸੀਂ ਇੱਕ ਕਾਲੇ ਸਰੀਰ ਵਾਲੇ ਵਿਅਕਤੀ ਨੂੰ ਲੰਬਾ ਪਿਆ ਦੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਆਖਿਰ ਇਸ ਦੇ ਨਾਲ ਹੋਇਆ ਕੀ ਹੈ। ਤਾਂ ਦੱਸ ਦਈਏ ਕਿ ਪਿੰਡ ਵਾਸੀ ਨੇ ਇਸ ਦਾ ਮੂੰਹ ਕਾਲਾ ਕਰਕੇ ਪਿੰਡ ਦੇ ਵਿੱਚ ਫੇਰਿਆ ਤੇ ਇਸ ਦਾ ਚੰਗਾ ਕੁਟਾਪਾ ਕਰਕੇ ਇਸ ਨੂੰ ਬੇਹੋਸ਼ ਕਰ ਦਿੱਤਾ ਹੈ। ਇਸ ਵਿਅਕਤੀ ਦੇ ਇਲਜ਼ਾਮ ਨੇ ਕਿ ਲੜਕੀ ਦੇ ਨਾਲ ਛੇੜਛਾੜ ਕੀਤੀ ਹੈ। ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕਾਲੂ ਰਾਈਆਂ ਹਿਆੜ ਦਾ ਹੈ, ਜਿੱਥੇ ਵਿਅਕਤੀ ਤੇ ਅਣਮਨੁੱਖੀ ਤਸ਼ੱਦਦ ਢਾਉਣ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਪਿੰਡ ਦੇ ਹੀ ਰਹਿਣ ਵਾਲੇ ਜਗਦੀਸ਼ ਨੂੰ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ।
ਮਲਕੀਤ।
ਜਿਹਦੇ ਕੀ ਲੱਗਦਾ ਤੁਹਾਡਾ?
ਇਹ ਮੇਰਾ ਵੱਡਾ ਬ੍ਰਦਰ ਹੈ।
ਇਹ ਕੀ ਨਾਮ ਕੀ ਹੈ ਤੇ ਉਮਰ ਕਿੰਨੀ ਹੈ ਜੀ?
ਜਗਦੀਸ਼।
ਜਗਦੀਸ਼।
ਹਾਂ।
ਵਿਆਹ?
ਵਿਆਹ ਵਾ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਵੀ ਕੱਲ੍ਹ ਰਾਤ ਅਸੀਂ ਘਰੇ ਹੈਗੇ ਸੀਗੇ ਤੇ ਇਹ ਗਿਆ ਸੀ ਡੇਰੇ ਬਿਆਸ, ਬਾਬੇ ਡੇਰੇ। ਉਧਰੋਂ ਆਇਆ ਹੈ, ਬਿਆਸ ਗਿਆ ਰਿਹਾ ਨਾਮਦਾਨ ਲੈਣ, ਵੀ ਨਾਮਦਾਨ ਮਿਲਿਆ ਨਹੀਂ, ਆਰਡਰ ਨਹੀਂ ਅੱਗੋਂ ਹੈਗਾ ਸੀ ਨਾਮਦਾਨ ਨਹੀਂ ਮਿਲਣਾ। ਤੇ ਉਧਰੋਂ ਆਇਆ ਹੈ ਤੇ ਰਾਤ ਕੁੱਟਿਆ ਫਾਟਿਆ ਨੇ, ਆਹ ਵੇਂਹਦੇ ਰਹੇ। ਮੈਂ ਕਿਹਾ ਜੇ ਮੈਂ ਜਾਵਾਂ ਤਾਂ ਮੈਨੂੰ ਸੱਟ ਮਾਰ ਦੇਣੀ ਹੈ, ਵੀ ਮੈਂ ਜਾਵਾਂ ਤਾਂ ਸੱਟ ਨਾਲ ਮੈਨੂੰ ਮਾਰ ਦੇਣੀ ਹੈ।
ਚੁੱਕ ਕੇ ਲੈ ਗਏ?
ਇਹ ਨਹੀਂ, ਘਰੇ ਕੁੱਟਿਆ ਨੇ ਗੰਡਾਸੀਆਂ ਨਾਲ, ਗੰਡਾਸੀ ਲੈਂਦੀ ਨੇ ਤੇ ਚਾਰ ਪੰਜ ਡਾਂਗਾਂ ਹੈਗੀਆਂ ਨਾਲ, ਤੇ ਗੰਡਾਸੀ ਮਾਰੀ ਵੀ ਨੇ ਇੱਥੇ ਲੱਤ ਤੇ। ਤੇ ਉਦੋਂ ਬਾਅਦ 'ਚ ਆਹਾਂ ਅੰਦਰ ਲੁੱਕ ਗਏ ਦੋਵੇਂ, ਦੋਵੇਂ ਮੇਰੇ ਘਰ ਦੀ ਆਹ ਦੋਵੇਂ ਅੰਦਰ ਲੁੱਕ ਗਏ। ਤੇ ਅਸੀਂ ਆਖਿਆ ਵੀ ਆਪਾਂ ਚੱਲੀਏ, ਆਪਾਂ ਨੂੰ ਹੱਡ ਮਾਰ ਜਾਂਦੇ। ਫਿਰ ਇਹ ਮਾੜਾ ਜਿਹਾ ਕਰਲਾਉਂਦਾ ਸੀ ਤੇ ਅੰਦਰ ਲੈ ਕੇ ਚੱਕ ਕੇ ਜੀ। ਤੇ ਫਿਰ ਉੱਥੋਂ ਆਹਾਂ ਬਾਹਰ ਨਿਕਲੇ, ਕੁੱਟ ਫਾੜ ਤੋਂ ਗਏ ਚਲੇ। ਤੇ ਉਹ ਕਹਿੰਦੇ ਵੀ ਇਹਨੂੰ ਹੁਣ ਤਾਂ ਮਾਰ ਦਿੱਤੀ ਏ, ਸਵੇਰੇ ਇਹਨੂੰ ਕਾਲਾ ਮੂੰਹ ਕਰਤਾ ਪਿੰਡ ਦਾ ਦੁਆਰ ਆ ਗੇੜਾ ਵੀ ਇਹਨੇ ਬਲਾਤਕਾਰ ਛੋਟੀ ਕੁੜੀਆਂ ਕੀਤਾ ਹੈ। ਬਲਾਤਕਾਰ ਕੋਈ ਨਹੀਂ ਕੀਤਾ, ਉਹ ਆਪਣੇ ਘਰੇ ਚੱਲ ਕੇ ਆਏ ਕੁੜੀਆਂ, ਇਹ ਨਹੀਂ ਸੱਦਣ ਗਿਆ, ਉਹ ਆਪਣੇ ਘਰੇ ਚੱਲ ਕੇ ਆਈਆਂ ਨੇ। ਹੁਣ ਸਵੇਰੇ ਲੈ ਗਏ ਚੱਕ ਤੇ ਘਰੋਂ ਸੁੱਤਾ ਪਿਆ ਸੀ ਤੇ ਉੱਥੇ ਦੁਕਾਨ ਹੈਗੀ ਨੇ ਪਿੰਡ, ਉੱਥੇ ਲੰਮਾ ਪਾ ਤੇ ਮੂੰਹ ਦਾ ਪਾ ਤੇ ਡਾਂਗਾਂ ਕੁੱਟ ਕੁੱਟ ਤੇ ਫਿਰ ਮੂੰਹ ਤੇਲ ਪਾ ਨੇ ਕੋਈ ਪਿੰਡੇ ਦੇ ਹਾਲਾਤ ਮੂੰਹ ਕਾਲਾ ਕਾ ਤੇ ਪਿੰਡ ਦਾ ਦੁਆਰਾ ਲਿਆਵਾਂਗੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ।
ਮਨਜੀਤ ਕੌਰ, ਕਿੱਥੇ ਰਹਿੰਦੇ ਤੁਸੀਂ?
ਅਸੀਂ ਕਾਲੂ ਰਾਏ ਠਾੜ।
ਤੇ ਕੀ ਗੱਲਬਾਤ ਹੋਈ ਜਿਹੜੇ ਇਹਨਾਂ ਮੂੰਹ ਵੀ ਕਾਲਾ ਕੀਤਾ ਨੇ, ਕੌਣ ਹੈਗਾ?
ਗਲਤ ਇਲਜ਼ਾਮ ਲਾਇਆ ਗਿਆ ਹੈ ਰੇਪ ਦਾ।
ਕੀ ਨਾਮ ਕੀ ਇਹਦਾ?
ਜਗਦੀਸ਼ ਨਾਮ।
ਜਗਦੀਸ਼ ਇਹਦਾ ਨਾਮ। ਤੇ ਕੀ ਵਿਆਹ?
ਹਾਂਜੀ, ਬੱਚੇ ਹੈਗੇ ਨੇ ਸਾਡੇ।
ਹਾਂ, ਬੱਚੇ। ਤੇ ਕੀ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ ਕਿਸੇ ਤਰ੍ਹਾਂ ਦੀ ਵੀ, ਗਲਤ ਇਲਜ਼ਾਮ ਲਾ ਕੇ ਨਾ ਕੁੜੀਆਂ ਤੋਂ ਝੂਠੇ ਬਿਆਨ ਲੈ ਕੇ ਤੇ ਕੁੱਟ ਮਾਰ ਕਰੇ, ਕੁੱਟ ਮਾਰ ਕਰਕੇ ਤੇ ਫਿਰ ਉੱਥੇ ਰੋਕ ਲਾਇਆ, ਉੱਥੇ ਕੁੱਟ ਮਾਰ ਕੀਤੀ ਨੇ ਤੇ ਫਿਰ ਕਿਆ ਕਾਲਾ ਤੇਲ ਸੱਟਿਆ ਨੇ ਉੱਤੇ, ਵੀ ਬਹੁਤ ਮੰਦੀ ਹਾਲਾਤ ਹੈ ਹੁਣ ਮਰਨ ਕਰਾਉਣ।
ਹੂੰ ਹੂੰ। ਪਿੰਡ ਦੇ ਬੰਦੇ ਨੇ?
ਹਾਂ, ਪਿੰਡ ਦੇ ਨੇ।
ਕਿੰਨੇ ਕੁ ਜਣੇ ਇਹਨੂੰ ਚੁੱਕ ਲਗਾਇਆ ਸੀ ਘਰੋਂ?
ਹੈਗੇ ਨੇ 10 ਕੁ ਜਣੇ।
ਚੁੱਕ ਕੇ ਘਰੋਂ ਲਗਾਇਆ ਨੇ।
ਹਾਂਜੀ।
ਕੀ ਕਹਿੰਦੇ ਨੇ?
ਉਹ ਕਹਿੰਦੇ ਮਾਰ ਹੀ ਦੇਣਾ, ਸਾਨੂੰ ਵੀ ਧਮਕੀਆਂ ਦਿੰਦੇ, ਤੁਸੀਂ ਵੀ ਅਗਾਂਹ ਜਾਓ ਤੇ ਤੁਹਾਨੂੰ ਵੀ ਮਾਰ ਦੇਣਾ, ਤੁਹਾਨੂੰ ਵੀ ਨਹੀਂ ਛੱਡਣਾ।
ਕੀ ਇਲਜ਼ਾਮ ਕੀ ਲਗਾਉਂਦੇ ਨੇ ਤੁਹਾਡੇ?
ਕੁੜੀਆਂ ਦੇ ਮਗਰ ਗਲਤ ਇਲਜ਼ਾਮ ਲਾਉਂਦੇ ਨੇ, ਇਹ ਪਤਾ ਨਹੀਂ ਗਲਤ।
ਕੀ ਕਹਿੰਦੇ ਨੇ, ਰੇਪ ਕੀਤਾ?
ਹਾਂ।
ਇਹ ਕਿੱਥੇ ਗਿਆ ਸੀ ਉਦੋਂ?
ਇਹ ਘਰੇ ਹੀ ਸੀ।
ਜਦੋਂ ਚੁੱਕਿਆ ਨੇ?
ਹਾਂ, ਘਰੇ ਹੀ ਸੀ।
ਤੇ ਚੁੱਕ ਕੇ ਲੈ ਗਏ?
ਹਾਂ, ਰਾਤ ਵੀ ਕੁੱਟ ਗਏ ਨੇ, ਘਰੇ ਸੀ, ਬੱਲੇ ਨੂੰ ਰੋਕ ਲੈ ਗਏ ਨੇ, ਘਰੇ ਪਿਆ ਸੀ, ਮੰਜੀ ਤੇ ਪਿਆ ਸੀ।
ਹੁਣ ਸਰੀਰ ਤੇ ਕੀ ਪਾਇਆ ਨੇ?
ਕਾਲਾ ਤੇਲ ਪਾਇਆ।
ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ? ਅੱਗੋਂ ਬੁਲਾਉਣ?
ਵੀ ਕਹਿੰਦੇ ਗਲਤ ਰੇਪ ਨਾਂ ਲੈਂਦੇ ਸੀ ਗਲਤ।
ਕੀ ਮੂੰਹ ਕਾਲਾ ਕੀਤਾ ਇਹਨਾਂ ਦਾ?
ਹਾਂ, ਮੂੰਹ ਕਾਲਾ ਕੀਤਾ ਨੇ ਪੰਚਾਇਤ ਵਿੱਚ, ਮੂੰਹ ਕਾਲਾ ਅੱਗ ਲਾਉਂਦੇ ਸੀ, ਸਾਡੇ ਵੀ ਧਮਕੀਆਂ ਸਾਨੂੰ ਵੀ ਦਿੰਦੇ ਸੀ।
ਪਿੰਡ ਦੇ ਵਿੱਚ? ਆਪ ਹੀ ਕਾਨੂੰਨ ਨੂੰ ਹੱਥ 'ਚ ਲਿਆ ਉਹਨਾਂ ਨੇ।
ਹਾਂ, ਨਾ ਵੀ ਲਿਆ, ਕਿਸੇ ਬੰਦੇ ਦੀ ਨੀ ਸੁਣੀ, ਕਿਸੇ ਦੀ ਨਹੀਂ ਸੁਣੀ। ਕਿਹਾ ਅਸੀਂ ਪੰਚਾਇਤ ਇਕੱਠੀ ਕਰਾਂਗੇ ਤੇ ਜੋ ਮਰਜ਼ੀ ਕਰ ਲੈਣ, ਜੇ ਗਲਤੀ ਹੋਈ ਤਾਂ ਅਸੀਂ ਵੀ ਕਰਾਂਗੇ।
ਹੂੰ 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 ਹੂੰ। ਹੁਣ ਪਤੀ ਦੀ ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਣੇ ਆ ਵੀ ਇਨਸਾਫ ਮਿਲੇ ਸਾਨੂੰ।
ਉੱਥੇ ਪੁਲਿਸ ਦਾ ਇਸ ਮਾਮਲੇ ਬਾਰੇ ਕੀ ਕਹਿਣਾ, ਜ਼ਰਾ ਤੁਸੀਂ ਆਪ ਹੀ ਸੁਣ ਲਓ।
ਇਹ ਜਿਹੜਾ ਸਾਡੇ ਆਈਓ ਅਸੀਂ ਸਾਡਾ ਗਿਆ ਸੀਗਾ ਮੌਕੇ ਤੇ ਜਿਹੜਾ ਬੰਦੇ ਦੇ ਪਤਾ ਕਰਨ ਗਏ ਗੇ, ਮੌਕਾ ਵੇਖ ਕੇ ਆਏ ਆ। ਜਿਹੜਾ ਬੰਦਾ ਉੱਥੇ ਜਿਹੜਾ ਫਿਰੋਜ਼ਪੁਰ ਦਾਖਲ ਹੋਇਆ, ਫਿਰੋਜ਼ਪੁਰ ਤੋਂ ਅਗਾਂਹ ਅੱਗੇ ਰੈਫਰ ਹੋ ਗਿਆ। ਇਸ ਮਾਮਲੇ ਦੀ ਜਿਹੜੀ ਆ ਜਾਂਚ ਚੱਲ ਰਹੀ ਆ, ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਖੈਰ, ਇੱਕ ਗੱਲ ਤਾਂ ਹੈ ਕਿ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦਾ ਅਧਿਕਾਰ ਨਹੀਂ ਹੈ। ਜੇਕਰ ਇਸ ਵਿਅਕਤੀ ਨੇ ਕੋਈ ਗਲਤੀ ਕੀਤੀ ਹੈ ਤਾਂ ਕਾਨੂੰਨ ਉਸ ਨੂੰ ਬਣਦੀ ਸਜ਼ਾ ਜ਼ਰੂਰ ਦਿੰਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।